ਜੋ ਬੋਲੇ ਸੋ ਨਿਰਭੈ।
ਮਹਾਰਾਜ ਕੀ ਜੈ।
ਵਾਲਮੀਕੀ ਸ਼ਕਤੀ ਵਾਲਮੀਕੀ ਸ਼ਕਤੀ ਬਾਬਾ ਸਾਹਿਬ ਤੇਰੀ ਸੋਚ ਤੇ
ਅਮਰ ਹੈ। ਅਮਰ ਹੈ। ਪਹਿਰਾ ਦਿਆਂਗੇ ਠੋਕ ਕੇ।
ਜੋ ਬੋਲੇ ਸੋ ਨਿਰਭੈ।
ਭਗਵਾਨ ਵਾਲਮੀਕਿ ਮਹਾਰਾਜ ਕੀ ਜੈ।
ਸ੍ਰੀ ਸ੍ਰੀ ਇੱਕ ਸੌ ਅੱਠ ਸਤਿਗੁਰੂ ਗਿਆਨਨਾਥ ਮਹਾਰਾਜ ਕੀ ਸ੍ਰੀ ਸ੍ਰੀ ਇੱਕ ਸੌ ਅੱਠ ਸਤਿਗੁਰੂ ਹਰੀਨਾਥ ਮਹਾਰਾਜ ਕੀ
ਜੈ। ਜੈ।
ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਸ੍ਰੀ ਸ੍ਰੀ ਇੱਕ ਸੌ ਅੱਠ ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ। ਜੋ ਅੱਜ ਪੂਰੀ ਹੀ ਸਮੁੱਚੀ ਟੀਮ ਨੇ ਜੋ ਨਿਰਣਾ ਲਿਆ ਹੈ, ਭਗਵਾਨ ਵਾਲਮੀਕ ਸਮਾਜ ਸੇਵਾ ਸੋਸਾਇਟੀ ਰਜਿਸਟਰ ਪੰਜਾਬ ਭਾਰਤ ਵੱਲੋਂ ਜਿਹੜੇ ਵੱਖ-ਵੱਖ ਅਹੁਦਿਆਂ ਤੋਂ ਜਿਹੜੇ ਇੱਥੇ ਖੜੇ ਨੇ ਤੇ ਪੂਰੀ ਹੀ ਸਮੁੱਚੀ ਟੀਮ ਨੇ, ਜੋ ਆਲ ਇੰਡੀਆ ਚੇਅਰਮੈਨ, ਜੋ ਪੰਜਾਬ ਦੇ ਚੇਅਰਮੈਨ, ਸਾਰੇ ਹੀ ਅਹੁਦੇਦਾਰ ਇੱਥੇ ਖੜੇ ਨੇ। ਤੇ ਅੱਜ ਜਿਹੜਾ ਬਹੁਤ ਹੀ ਵੱਡਾ ਜਿਹੜਾ ਨਿਰਣੇ ਲਿਆ ਹੈ ਕਿ ਸਾਡੇ ਜਿਹੜੇ ਸਤਿਕਾਰਯੋਗ ਬਾਬਾ ਜੀ, ਜਿਹੜੇ ਬਹੁਤ ਹੀ ਲੰਮੇ ਸਮੇਂ ਤੋਂ ਜਿਹੜੇ ਮੰਦਿਰ ਦੇ ਵਿੱਚ ਬਹਿ ਕੇ ਜਿਹੜੀ ਸਮਾਜ ਦੀ ਸੇਵਾ ਕਰ ਰਹੇ ਨੇ, ਜਿਹੜੇ ਭਗਤੀ ਕਰ ਰਹੇ ਨੇ, ਅੱਜ ਪੂਰੀ ਸਮੁੱਚੀ ਟੀਮ ਨੇ ਜੋ ਪੂਰਾ ਮੀਟਿੰਗ ਕਰਕੇ ਔਰ ਗੱਲਬਾਤ ਕਰਕੇ ਜੋ ਅਸੀਂ ਸਾਡੇ ਬਾਬਾ ਜੀ ਨੂੰ ਜਿਹੜਾ ਮੁੱਖ ਸੰਚਾਲਕ ਦਾ ਅਹੁਦਾ ਭਗਵਾਨ ਵਾਲਮੀਕਿ ਸਮਾਜ ਸੇਵਾ ਸੋਸਾਇਟੀ ਵੱਲੋਂ ਦਿੱਤਾ ਗਿਆ ਹੈ, ਤੇ ਅਸੀਂ ਦਿਲੋਂ ਕਹਿੰਦੇ ਆ ਕਿ ਬਾਬਾ ਜੀ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਜਿਹੜੀ ਸਮਾਜ ਦੀ ਸੇਵਾ ਕਰਨਗੇ। ਜੋ ਅੱਜ ਪੱਗ ਦੀ ਵੀ ਰਸਮ ਜਿਹੜੀ ਬਾਬਾ ਜੀ ਦੇ ਬੰਨੀ ਗਈ ਆ। ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ।
ਇੱਕ ਸੌ ਅੱਠ ਗੁਰੂ ਗਿਆਨਨਾਥ ਮਹਾਰਾਜ ਕੀ ਜੈ। ਮੈਨੂੰ ਅੱਜ ਮੇਰੇ ਵੱਡੇ ਸਾਰੇ ਅਹੁਦੇਦਾਰਾਂ ਨੇ ਮੈਨੂੰ ਅੱਜ ਅਹੁਦਾ ਦਿੱਤਾ ਹੈ। ਮੈਂ ਇਸ ਅਹੁਦੇ ਦੀ ਲਾਜ ਰੱਖਾਂਗਾ ਔਰ ਇਹ ਪਗੜੀ ਦੀ ਲਾਜ ਰੱਖਾਂਗਾ। ਮੇਰੇ ਭੈਣ ਭਰਾ ਜਿਹੜੇ ਮੇਰੇ ਨਾਲ ਆ ਔਰ ਜਿਹੜੇ ਸਾਡੀ ਸੰਸਥਾ ਦੇ ਹੈਗੇ ਆ, ਜਿਨ੍ਹਾਂ ਨੂੰ ਮੈਂ ਜੋ ਉਹ ਹੁਣ ਕਹਿਣਗੇ, ਮੈਂ ਉਸ ਉਹ ਉਹ ਕੰਮ ਤੇ ਚੱਲਾਂਗਾ। ਜਿਸ ਤਰ੍ਹਾਂ ਇਹ ਜਿਸ ਤਰ੍ਹਾਂ ਮੈਨੂੰ ਜਿੱਥੇ ਜਿੱਥੇ ਖੜਨਗੇ, ਮੈਂ ਇਹਨਾਂ ਦੇ ਨਾਲ ਉੱਥੇ ਉੱਥੇ ਹਾਜ਼ਰ ਹੋਵਾਂਗਾ। ਦਿਨ ਰਾਤ ਸੰਸਥਾ ਦੀ ਸੇਵਾ ਕਰਾਂਗਾ ਔਰ ਮੋਢੇ ਨਾਲ ਮੋਢਾ ਲਾ ਕੇ ਹਰ ਇੱਕ ਦੇ ਨਾਲ ਤੁਰਾਂਗਾ। ਔਰ ਮੇਰੇ ਕੋ ਕੋਈ ਉਹੋ ਜਿਹਾ ਤਨ ਮਨ ਨਾਲ ਮੈਂ ਇਹਨਾਂ ਦੇ ਨਾਲ ਆ। ਮੈਨੂੰ ਰਾਤ ਆਵਾਜ਼ ਦੇਣਗੇ, ਮੈਂ ਰਾਤ ਆਉਂਗਾ, ਦਿਨ ਵਾ ਕਹਿਣਗੇ, ਮੈਂ ਦਿਨ ਆਉਂਗਾ। ਮੈਂ ਆਪਣੇ ਪਰਿਵਾਰ ਵੱਲ ਨਹੀਂ ਵੇਖਾਂਗਾ, ਮੇਰਾ ਪਰਿਵਾਰ ਇਹ ਹੈਗਾ, ਮੈਂ ਇਹਨਾਂ ਨਾਲ ਚੱਲਾਂਗਾ। ਜਿਸ ਤਰ੍ਹਾਂ ਮੈਨੂੰ ਇਹ ਭੈਣ ਭਰਾ ਰਲ ਕੇ ਸੇਵਾ ਲਾਣ ਡੇ ਆ, ਮੈਂ ਸੇਵਾ ਦੇ ਸੇਵਾ ਕਰਾਂਗਾ ਇਹਨਾਂ ਦੀ ਰਲ ਮਿਲ ਕੇ। ਜੋ ਬੋਲੇ ਸੋ ਨਿਰਭੈ।
ਭਗਵਾਨ ਮਹਾਰਾਜ।
ਵਾਲਮੀਕ ਕੀ ਜੈ।